ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਵਿੱਚ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਅਸੀਂ 24 ਘੰਟੇ ਹੀ ਦੁਨਿਆਵੀ ਕੰਮਾਂ ਵਿੱਚ ਪਏ ਰਹਿੰਦੇ ਹਾਂ। ਇੱਥੋਂ ਤੱਕ ਕਿ ਜੇਕਰ ਅਸੀਂ ਸੌ ਵੀ ਜਾਈਏ ਤਾਂ ਵੀ ਸੌਣ ਦੇ ਸਮੇਂ ਵੀ ਸਾਡਾ ਮਨ ਦੁਨਿਆਵੀ ਸ਼ਕਲਾਂ ਬਣਾਉਂਦਾ ਰਹਿੰਦਾ ਹੈ। ਜਿਸ ਤਰ੍ਹਾਂ ਅਸੀਂ ਦੁਨੀਆ ਦਾ ਸਿਮਰਨ ਕਰਦੇ ਹਾਂ, ਉਸੇ ਤਰ੍ਹਾਂ ਪਰਮਾਤਮਾ ਦੇ ਨਾਮ ਦਾ ਵੀ ਸਿਮਰਨ ਜੇਕਰ ਅਸੀਂ ਕਰੀਏ ਤਾਂ ਇਸ ਵਿੱਚ ਕੀ ਬੁਰਾਈ ਹੈ? ਇਹ ਕਿਹੜਾ ਔਖਾ ਕੰਮ ਹੈ ਜਿਸ ਨੂੰ ਅਸੀਂ ਪੂਰੇ ਮਨ ਨਾਲ ਨਹੀਂ ਕਰ ਸਕਦੇ? ਇੱਕ ਵਾਰ ਮਨ ਵਿੱਚ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ ਕਿ ਗੁਰੂ ਦੁਆਰਾ ਦਿੱਤੇ ਹੋਏ ਨਾਮ ਦਾ ਸਿਮਰਨ ਹਾਲਤ ਵਿੱਚ ਕਰਨਾ ਹੀ ਹੈ। ਸੰਗਤ ਜੀ, ਜਦੋਂ ਵੀ ਅਸੀਂ ਭਜਨ ਸਿਮਰਨ ਤੇ ਬੈਠਦੇ ਹਾਂ ਤਾਂ ਉਦੋਂ ਹੀ ਮਨ ਦਾ ਸਿਮਰਨ ਨਹੀਂ ਕਰਨਾ ਚਾਹੀਦਾ। ਸਾਨੂੰ ਪਹਿਲਾਂ ਥੋੜ੍ਹਾ ਟਾਈਮ ਆਪਣੀਆਂ ਅੱਖਾਂ ਬੰਦ ਕਰਕੇ ਤੁਰਦੇ ਫਿਰਦੇ ਸਿਮਰਨ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਚੱਲਦੇ ਫਿਰਦੇ ਦੁਨੀਆ ਦਾ ਸਿਮਰਨ ਕਰਦੇ ਰਹਿੰਦੇ ਹਾਂ ਤੇ ਦੁਨਿਆਵੀ ਸ਼ਕਲਾਂ ਨੂੰ ਯਾਦ ਕਰਦੇ ਰਹਿੰਦੇ ਹਾਂ, ਇਸ ਤਰ੍ਹਾਂ ਸਤਿਗੁਰੂ ਦੇ ਰੂਪ ਨੂੰ ਵੀ ਯਾਦ ਕਰਨਾ ਚਾਹੀਦਾ ਹੈ। ਜਦੋਂ ਸਤਿਗੁਰੂ ਦੇ ਰੂਪ ਨੂੰ ਯਾਦ ਕਰਾਂਗੇ ਤਾਂ ਸਤਿਗੁਰੂ ਦੀ ਸ਼ਕਲ ਸਾਡੇ ਸਾਹਮਣੇ ਆ ਜਾਵੇਗੀ। ਜਦੋਂ ਅਸੀਂ ਦੁਨਿਆਵੀ ਦਾ ਸਿਮਰਨ ਕਰਦੇ ਹਾਂ ਤਾਂ ਉਦੋਂ ਦੁਨੀਆ ਦੀ ਸ਼ਕਲ ਵੀ ਸਾਡੇ ਸਾਹਮਣੇ ਆ ਜਾਂਦੀ ਹੈ। ਜਿਸ ਵੀ ਚੀਜ਼ ਨੂੰ ਅਸੀਂ ਯਾਦ ਕਰਦੇ ਹਾਂ, ਉਹ ਵਸਤੂ ਸਾਡੀ ਅੱਖਾਂ ਸਾਹਮਣੇ ਆ ਜਾਂਦੀ ਹੈ। ਇਸ ਤਰ੍ਹਾਂ ਜਦੋਂ ਅਸੀਂ ਭਜਨ ਸਿਮਰਨ ਤੇ ਬੈਠਦੇ ਹਾਂ ਤਾਂ ਸਭ ਤੋਂ ਪਹਿਲਾਂ ਸਤਿਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਇਸ ਦੇ ਨਾਲ ਸਾਡੇ ਮਨ ਵਿੱਚ ਸਤਿਗੁਰੂ ਦਾ ਰੂਪ ਬਣ ਜਾਂਦਾ ਹੈ। ਸਤਿਗੁਰੂ ਦੇ ਰੂਪ ਦੇ ਆਉਣ ਦਾ ਸਾਨੂੰ ਇਹ ਫਾਇਦਾ ਹੋਵੇਗਾ ਕਿ ਅਸੀਂ ਭਜਨ ਸਿਮਰਨ ਕਰਦੇ ਸਮੇਂ ਸਾਡਾ ਮਨ ਨਹੀਂ ਭਟਕੇਗਾ। ਜਿਹੜਾ ਸਾਡਾ ਮਨ ਥੋੜ੍ਹੇ ਟਾਈਮ ਵਿੱਚ ਉਬਾਸੀਆਂ ਲੈਣ ਲੱਗ ਜਾਂਦਾ ਹੈ, ਉਹ ਇਸ ਤਰ੍ਹਾਂ ਨਹੀਂ ਕਰੇਗਾ, ਕਿਉਂਕਿ ਸਤਿਗੁਰੂ ਦਾ ਰੂਪ ਸਾਡੇ ਸਾਹਮਣੇ ਆ ਜਾਂਦਾ ਹੈ। ਫਿਰ ਸਾਡਾ ਭਜਨ ਸਿਮਰਨ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤਾਂ ਸਤਿਗੁਰੂ ਦੀ ਯਾਦ ਆਉਂਦੇ ਹੀ ਉਹਨਾਂ ਦਾ ਰੂਪ ਸਾਹਮਣੇ ਆ ਜਾਂਦਾ ਹੈ। ਸਤਿਗੁਰੂ ਦੇ ਰੂਪ ਦੇ ਨਾਲ ਹੀ ਸਤਿਗੁਰੂ ਦੀਆਂ ਅੱਖਾਂ ਵੀ ਸਾਫ਼-ਸਾਫ਼ ਨਜ਼ਰ ਆਉਣ ਲੱਗ ਜਾਂਦੀਆਂ ਹਨ। ਸਤਿਗੁਰੂ ਦੀਆਂ ਅੱਖਾਂ ਸਾਨੂੰ ਆਨੰਦ ਦਿੰਦੀਆਂ ਹਨ, ਸ਼ਾਂਤੀ ਦਿੰਦੀਆਂ ਹਨ ਤੇ ਸਾਨੂੰ ਪਿਆਰ ਦੇ ਨਾਲ ਭਜਨ ਸਿਮਰਨ ਲਈ ਤਿਆਰ ਹੋਣਾ ਚਾਹੀਦਾ ਹੈ। ਫਿਰ ਅਸੀਂ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰੀਏ।
ਪਹਿਲਾਂ ਸਤਿਗੁਰੂ ਨੂੰ ਯਾਦ ਕਰੋ, ਫਿਰ ਸਤਿਗੁਰੂ ਦੇ ਸਰੂਪ ਤੋਂ ਬਾਅਦ ਸਤਿਗੁਰੂ ਦੀਆਂ ਅੱਖਾਂ ਨੂੰ ਤੇ ਫਿਰ ਉਸ ਤੋਂ ਬਾਅਦ ਸਤਿਗੁਰੂ ਦਾ ਸਿਮਰਨ ਸ਼ੁਰੂ ਕਰ ਦੇਵੋ। ਇਸ ਤੋਂ ਸਾਨੂੰ ਇਹ ਫਾਇਦਾ ਹੋਵੇਗਾ ਕਿ ਸਾਡਾ ਦੁਨਿਆਵੀ ਚੀਜ਼ਾਂ ਵੱਲ ਧਿਆਨ ਨਹੀਂ ਜਾਵੇਗਾ ਤੇ ਸਿਮਰਨ ਵੱਲ ਧਿਆਨ ਲੱਗੇਗਾ। ਸਿਮਰਨ ਕਰਦੇ ਸਮੇਂ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਸਿਮਰਨ ਕਰਦੇ ਸਮੇਂ ਜ਼ਿਆਦਾ ਤੋਂ ਜ਼ਿਆਦਾ ਇਹੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਨਾਮ ਦੇ ਵਿਚਕਾਰ ਬਹੁਤ ਜ਼ਿਆਦਾ ਗੈਪ ਨਹੀਂ ਹੋਣਾ ਚਾਹੀਦਾ। ਇੱਕ ਨਾਮ ਦੇ ਬਾਅਦ ਦੂਜਾ ਨਾਮ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਨਾ ਹੋਵੇ ਕਿ ਅਸੀਂ ਦੇਰੀ ਕਰ ਦਈਏ। ਹੌਲੀ ਹੌਲੀ ਇੱਕ ਨਾਮ ਨੂੰ ਜਪਦੇ ਰਹੋ, ਜ਼ੁਬਾਨ ਤੇ ਦੁਬਾਰਾ ਜਪੋ, ਆਤਮਾ ਦੇ ਦੁਬਾਰਾ ਜਪੋ, ਪਰ ਨਾਮ ਦੇ ਵਿਚਕਾਰ ਗੈਪ ਨਹੀਂ ਹੋਣਾ ਚਾਹੀਦਾ। ਫਿਰ ਸਾਨੂੰ ਥਕਾਵਟ ਮਹਿਸੂਸ ਹੋਵੇਗੀ ਤੇ ਸਾਡਾ ਧਿਆਨ ਸਤਿਗੁਰੂ ਦੇ ਰੂਪ ਤੇ ਨਹੀਂ ਜਾਵੇਗਾ। ਇਸ ਕਰਕੇ ਨਾਮ ਵਿੱਚ ਗੈਪ ਜ਼ਿਆਦਾ ਨਹੀਂ ਪਾਉਣਾ ਚਾਹੀਦਾ। ਸਿਮਰਨ ਕਰਨ ਦੇ ਲਈ ਸਾਨੂੰ ਆਸਣ ਦੀ ਲੋੜ ਹੁੰਦੀ ਹੈ। ਉਹ ਆਸਣ ਸਾਨੂੰ ਵਧੀਆ ਬਣਾਉਣਾ ਚਾਹੀਦਾ ਹੈ ਤੇ ਬਹੁਤ ਜ਼ਿਆਦਾ ਲੋਕ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ। ਜਿੱਥੇ ਉੱਠਦੇ ਹਨ, ਉੱਥੇ ਹੀ ਬੈਠ ਜਾਂਦੇ ਹਨ। ਇਸ ਕਰਕੇ ਉਹਨਾਂ ਦੀ ਕਮਰ ਵੀ ਝੁਕ ਜਾਂਦੀ ਹੈ ਤੇ ਅੱਖਾਂ ਬੰਦ ਹੋ ਜਾਂਦੀਆਂ ਹਨ ਤੇ ਸੌ ਜਾਂਦੇ ਹਨ, ਸਿਮਰਨ ਨਹੀਂ ਕਰ ਪਾਉਂਦੇ, ਕਿਉਂਕਿ ਬੈਠਣ ਦਾ ਸਥਾਨ ਉਹਨਾਂ ਦਾ ਠੀਕ ਨਹੀਂ ਹੁੰਦਾ। ਇਸ ਕਰਕੇ ਜੇ ਥੋੜ੍ਹਾ ਜਿਹਾ ਖਰਚ ਅਸੀਂ ਆਰਾਮ 'ਤੇ ਕਰੀਏ ਤਾਂ ਇਸ ਦੇ ਨਾਲ ਸਾਨੂੰ ਨੁਕਸਾਨ ਨਹੀਂ ਪਹੁੰਚੇਗਾ ਤੇ ਇਸ ਦੇ ਨਾਲ ਸਾਨੂੰ ਫਾਇਦਾ ਹੀ ਹੋਵੇਗਾ ਤੇ ਬਹੁਤ ਸਾਰੇ ਲੋਕਾਂ ਨੂੰ ਆਰਾਮ ਹੁੰਦਾ ਹੈ ਤੇ ਬਹੁਤ ਸਾਰੇ ਲੋਕ ਆਸਣ ਵਿੱਚ ਬਹਿੰਦੇ ਹਨ। ਕੁਝ ਲੋਕ ਫੋਨ 'ਤੇ ਆਸਣ ਬਣਾਉਂਦੇ ਹਨ ਤੇ ਅੱਜ ਕੱਲ੍ਹ ਬਹੁਤ ਆਸਣ ਆ ਗਏ ਹਨ, ਸਟੀਲ ਦੇ ਵੀ ਆਸਣ ਆ ਗਏ ਹਨ, ਜਿਨ੍ਹਾਂ ਉੱਤੇ ਗੱਦੀ ਲੱਗੀ ਹੁੰਦੀ ਹੈ। ਉਸ 'ਤੇ ਸਾਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ। ਜੇ ਲੋਕ ਝੁਕ ਕੇ ਭਜਨ ਸਿਮਰਨ ਨਹੀਂ ਕਰਦੇ, ਉਹ ਬਹੁਤ ਜ਼ਿਆਦਾ ਆਸਾਨੀ ਨਾਲ ਕਾਫੀ ਲੰਮੇ ਸਮੇਂ ਤੱਕ ਬੈਠ ਸਕਦੇ ਹਨ ਤੇ ਆਰਾਮ ਨਾਲ। ਤੋਂ ਪਹਿਲਾਂ ਸਾਨੂੰ ਚੰਗੀ ਤਰ੍ਹਾਂ ਆਪਣੇ ਹੱਥ ਮੂੰਹ ਧੋ ਕੇ ਬੈਠਣਾ ਚਾਹੀਦਾ ਹੈ ਤੇ ਆਪਣੇ ਮੂੰਹ ਨੂੰ ਵੀ ਨਾਲ ਧੋਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਸਾਡੀ ਸੁਸਤੀ ਲਹਿ ਜਾਂਦੀ ਹੈ। ਜਦੋਂ ਅਸੀਂ ਭਜਨ ਸਿਮਰਨ 'ਤੇ ਬੈਠੀਏ ਤਾਂ ਸਭ ਤੋਂ ਪਹਿਲਾਂ ਸਤਿਗੁਰੂ ਦੇ ਸਰੂਪ ਸੋਚੀਏ।
ਸਤਿਗੁਰੂ ਦਾ ਸਰੂਪ ਆ ਜਾਵੇ ਤਾਂ ਸਾਡੇ ਸਾਹਮਣੇ ਸਾਫ਼ ਦਿਖਾਈ ਦੇਣ ਲੱਗ ਜਾਂਦੇ ਹਨ। ਫਿਰ ਉਸ ਤੋਂ ਬਾਅਦ ਭਜਨ ਸਿਮਰਨ ਕਰਨਾ ਸ਼ੁਰੂ ਕਰ ਦੇਵੋ ਤੇ ਫਿਰ ਦੇਖੀਏ ਕਿ ਸਾਨੂੰ ਕਿੰਨਾ ਲਾਭ ਹੁੰਦਾ ਹੈ। ਜਦੋਂ ਬੀਬੀਆਂ ਸਾਰਾ ਕੰਮ ਕਰਦੀਆਂ ਹਨ ਤਾਂ ਉਹਨਾਂ ਨੂੰ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ ਤੇ ਉਸ ਵਿੱਚ ਹੋਰ ਫਾਇਦਾ ਲਿਆਉਣ ਦੇ ਲਈ ਘਰ ਦੇ ਕੰਮ ਇਸ ਤਰ੍ਹਾਂ ਕਰੀਏ ਕਿ ਜ਼ਿਆਦਾ ਸਤਿਗੁਰੂ ਦੀ ਸੇਵਾ ਕਰ ਰਹੇ ਹੋਣ। ਇਸ ਤਰ੍ਹਾਂ ਦੀ ਸੋਚ ਦੇ ਨਾਲ ਨਾਮ ਸਿਮਰਨ ਕਰੀਏ ਤਾਂ ਸਾਨੂੰ ਹੋਰ ਵੀ ਲਾਭ ਪਹੁੰਚੇਗਾ। ਜਦੋਂ ਰਸੋਈ ਵਿੱਚ ਖਾਣਾ ਬਣਾ ਰਹੀ ਹੋਣ ਤਾਂ ਸਾਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ ਕਿ ਸਤਿਗੁਰੂ ਦੇ ਲਈ ਲੰਗਰ ਤਿਆਰ ਕਰ ਰਹੇ ਹਾਂ। ਇਸ ਤਰ੍ਹਾਂ ਦੀ ਭਾਵਨਾ ਮਨ ਅੰਦਰ ਲਿਆ ਕੇ ਸਾਨੂੰ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਸਤਿਗੁਰੂ ਸਾਡੇ ਅੰਗ ਸੰਗ ਹਨ। ਬਹੁਤ ਜ਼ਿਆਦਾ ਪਿਆਰ ਨਾਲ ਇਹ ਸਭ ਕੁਝ ਕਰਨਾ ਚਾਹੀਦਾ ਹੈ। ਜਿਹੜੇ ਮੇਰੇ ਭਾਈ ਦੁਕਾਨਾਂ ਤੇ ਜਾਂਦੇ ਹਨ ਜਾਂ ਨੌਕਰੀ ਤੇ ਜਾਂਦੇ ਹਨ, ਉਹਨਾਂ ਨੂੰ ਇਹ ਨੌਕਰੀ ਇਹ ਸੋਚ ਕੇ ਕਰਨੀ ਚਾਹੀਦੀ ਹੈ ਕਿ ਮੈਂ ਹਾਂ ਸਤਿਗੁਰੂ ਦੀ ਨੌਕਰੀ ਕਰ ਰਿਹਾ ਹਾਂ ਤੇ ਸਤਿਗੁਰੂ ਦੀ ਸੇਵਾ ਕਰ ਰਿਹਾ ਹਾਂ। ਇਹ ਸੋਚ ਕੇ ਜਦੋਂ ਉਹ ਦੁਕਾਨ ਤੇ ਬੈਠਣਗੇ ਤਾਂ ਸਿਮਰਨ ਕਰਨਗੇ ਤੇ ਉਹਨਾਂ ਨੂੰ ਨਾਮ ਸਿਮਰਨ ਕਰਨ ਵਿੱਚ ਹੋਰ ਵੀ ਮਨ ਲੱਗੇਗਾ। ਕੋਈ ਵੀ ਵਾਹਨ ਚਲਾਉਂਦੇ ਸਮੇਂ ਅੱਖਾਂ ਖੋਲ੍ਹ ਕੇ ਰੱਖੋ, ਭਜਨ ਸਿਮਰਨ ਕਰਦੇ ਰਹੋ ਤੇ ਸਤਿਗੁਰੂ ਦੇ ਸਰੂਪ ਨੂੰ ਯਾਦ ਰੱਖੋ। ਸਾਡਾ ਸਿਮਰਨ ਵੱਧ ਤੋਂ ਵੱਧ ਵਧਣਾ ਚਾਹੀਦਾ ਹੈ, ਕਿਉਂਕਿ ਜਦੋਂ ਸਿਮਰਨ ਵਿੱਚ ਤਰੱਕੀ ਹੋਵੇਗੀ ਤਾਂ ਹੀ ਅਸੀਂ ਪਰਮਾਤਮਾ ਨੂੰ ਮਿਲਣ ਦੇ ਰਸਤੇ ਤੇ ਚੱਲ ਸਕਦੇ ਹਾਂ, ਨਹੀਂ ਤਾਂ ਅਸੀਂ ਦੁਨੀਆ ਦੇ ਇਹਨਾਂ ਜਾਲ ਵਿੱਚ ਹੀ ਫਸੇ ਰਹਾਂਗੇ। ਇਸ ਵਿੱਚੋਂ ਸਾਨੂੰ ਕੋਈ ਨਹੀਂ ਬਚਾ ਸਕਦਾ। ਸਿਰਫ ਉਹੀ ਪਰਮਾਤਮਾ ਸਾਨੂੰ ਇਹਨਾਂ ਅਵਗੁਣਾਂ ਠੋਕਰਾਂ ਤੋਂ ਮੁਕਤੀ ਦਿਵਾ ਸਕਦਾ ਹੈ। Radha Swami.